ਕੀ ਹੈ kohinoor ਅਤੇ ਕੌਣ ਸੀ ਇਸ ਦਾ ਪਹਿਲਾ ਮਾਲਿਕ? ਕਿੰਨੇ ਕਤਲ, ਕਿੰਨੇ ਤਸੀਹੇ ਦਿੱਤੇ ਗਏ ਸੀ ਇਸ kohinoor ਪਿੱਛੇ? ਕਿਵੇਂ ਆਇਆ ਸੀ maharaja ranjit singh ਕੋਲ ਇਹ ਹੀਰਾ? ਕਿਉਂ kohinoor ਜਿਸ ਕੋਲ ਵੀ ਜਾਂਦਾ ਏ ਉਹ ਬਰਬਾਦ ਤਾਂ ਹੁੰਦਾ ਹੀ ਏ, ਨਾਲ ਉਸ ਦਾ ਰਾਜ ਵੀ ਖਤਮ ਹੋ ਜਾਂਦਾ ਏ। ਅੱਜ ਤੋਂ ਤਕਰੀਬਨ ਪੰਜ ਹਜ਼ਾਰ ਸਾਲ ਪਹਿਲਾਂ ਗੋਲਕੁੰਡਾ ਦੀਆਂ ਖਦਾਨਾਂ ਚੋਂ ਮਿਲਿਆ ਸੀ ਇਹ ਹੀਰਾ। ਇਹ ਹੀਰਾ ਉਸ ਵਕਤ ਅੱਜ ਦੇ ਹੀਰੇ ਨਾਲੋਂ ਕਈ ਗੁਣਾ ਵੱਡਾ ਤੇ ਚਮਕਦਾਰ ਸੱਤ ਸੌ ਤਰਾਨਵੇਂ ਕੈਰੇਟ ਦਾ ਹੀਰਾ ਹੋਇਆ ਕਰਦਾ ਸੀ, ਪਰ ਅੱਜ ਇਹ ਹੀਰਾ ਇੱਕ ਸੌ ਪੰਜ ਕੈਰੇਟ ਦਾ ਕਿਵੇਂ ਰਹਿ ਗਿਆ? ਕਲਕੱਤਿਆਂ ਦੇ ਰਾਜ ਵਿੱਚ ਜਦ ਲੋਕਾਂ ਨੂੰ ਇਹ ਹੀਰਾ ਮਿਲਿਆ ਤਾਂ ਲੋਕਾਂ ਨੇ ਉੱਥੇ ਭੱਦਰਕਾਲਾ ਮਾਤਾ ਦੇ ਮੰਦਿਰ ਵਿੱਚ ਇੱਕ ਮੂਰਤੀ ਸੀ ਜਿਸ ਦੀ ਅੱਖ ਵਿੱਚ ਇਹ ਹੀਰਾ ਲਗਾ ਦਿੱਤਾ ਗਿਆ। ਕਾਫੀ ਸਮੇਂ ਤੱਕ ਇਹ ਹੀਰਾ ਉੱਥੇ ਲੱਗਾ ਰਿਹਾ, ਪਰ ਫਿਰ ਆਉਂਦਾ ਏ ਅਲਾਉਦੀਨ ਖਿਲਜੀ। ਉਸਨੇ ਭਾਰਤ ਉੱਤੇ ਹਮਲਾ ਕੀਤਾ। ਅਲਾਉਦੀਨ ਖਿਲਜੀ ਆਪਣੇ ਖਾਸ ਤੇ ਭਰੋਸੇਮੰਦ ਬੰਦੇ ਮਾਲਿਕ ਕਫੂਰ ਨੂੰ ਭੇਜਦਾ ਹੈ ਕਲਕੱਤਿਆਂ ਦੇ ਰਾਜ ਉੱਤੇ ਹਮਲਾ ਕਰਨ ਲਈ। ਮਲਿਕ ਕਫੂਰ ਉੱਥੇ ਜਾ ਕੇ ਕਾਫੀ ਲੁੱਟ ਖੋਹ ਮਚਾਉਂਦਾ ਹੈ, ਕਾਫੀ ਖਜ਼ਾਨਾ ਲੁੱਟਦਾ ਤੇ ਲੋਕਾਂ ਨੂੰ ਮਾਰ ਕੇ ਜਦ ਵਾਪਿਸ ਜਾਣ ਲੱਗਾ ਤਾਂ ਉਸ ਦੀ ਨਜ਼ਰ ਉਸ ਮੂਰਤੀ ਦੀ ਅੱਖ ਉੱਤੇ ਚਮਕ ਰਹੇ ਇੱਕ ਪੱਥਰ ਉੱਤੇ ਪੈਂਦੀ ਹੈ। ਉਸ ਵੇਲੇ ਕਫੂਰ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਹੀ ਖਿਸਕ ਜਾਂਦੀ ਹੈ, ਕਿਉਂਕਿ ਉਹ ਹੀਰਾ ਇੱਦਾਂ ਲੱਗ ਰਿਹਾ ਸੀ ਜਿਵੇਂ ਕਿ ਕਾਲੇ ਹਨੇਰੇ ਵਿੱਚ ਇੱਕ ਚਮਕ ਰਿਹਾ ਸੂਰਜ ਹੋਵੇ। ਉਸ ਹੀਰੇ ਦੇ ਨਾਲ ਹੀ ਪੂਰਾ ਮੰਦਰ ਰੋਸ਼ਨੀ ਨਾਲ ਭਰਿਆ ਹੋਇਆ ਸੀ। ਇਸ ਲਈ ਮਲਿਕ ਕਫੂਰ ਉਹ ਕੀਮਤੀ ਹੀਰੇ ਨੂੰ ਮੂਰਤੀ ਚੋਂ ਕੱਢ ਕੇ ਨਾਲ ਲੈ ਜਾਂਦਾ ਹੈ। ਇਸ ਹੀਰੇ ਦੀ ਪ੍ਰਾਪਤੀ ਤੋਂ ਛੇ ਸਾਲ ਬਾਅਦ ਹੀ ਅਲਾਉਦੀਨ ਖਿਲਜੀ ਨੂੰ ਬਹੁਤ ਭਿਆਨਕ ਤਰੀਕੇ ਨਾਲ ਮਾਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਇਹ ਹੀਰਾ ਫਿਰ ਮਲਕ ਕਫੂਰ ਕੋਲ ਆਉਂਦਾ ਹੈ ਤੇ ਰਾਜ ਵੀ ਸਾਰਾ ਉਹੀ ਸੰਭਾਲਦਾ, ਪਰ ਚਾਰ ਪੰਜ ਸਾਲ ਦੇ ਅੰਦਰ ਅੰਦਰ ਹੀ ਇਹ ਰਾਜ ਮਿੱਟੀ ਹੋ ਜਾਂਦਾ ਹੈ। ਤਕਰੀਬਨ ਤੇਰਾਂ ਸੌ ਵੀਹ ਵਿੱਚ ਇਹ ਰਾਜ ਦਾ ਅੰਤ ਹੋ ਜਾਂਦਾ ਹੈ। ਫਿਰ ਹੌਲੀ ਹੌਲੀ ਆਉਂਦਾ ਹੈ ਲੋਧੀਆਂ ਦਾ ਰਾਜ। ਇਸ ਰਾਜ ਨੂੰ ਫਿਰ ਬਾਬਰ ਨੇ ਖਤਮ ਕਰ ਦਿੱਤਾ ਅਤੇ ਫਿਰ ਬਾਬਰ ਨੇ ਆਪਣੇ ਪੁੱਤਰ ਹਮਾਯੂੰ ਨੂੰ ਆਗਰੇ ਭੇਜਿਆ ਲੋਧੀਆਂ ਦਾ ਸਾਰਾ ਖਜ਼ਾਨਾ ਲੁੱਟਣ ਲਈ, ਕਿਉਂਕਿ ਬਾਬਰ ਨੂੰ ਪਤਾ ਸੀ ਕਿ ਲੋਧੀਆਂ ਦਾ ਸਾਰਾ ਖਜ਼ਾਨਾ ਆਗਰੇ ਹੀ ਪਿਆ ਹੋਇਆ ਹੈ। ਹਮਾਯੂੰ ਨੂੰ ਇਸ ਖਜ਼ਾਨੇ ਦੇ ਨਾਲ ਉਹ ਹੀਰਾ ਵੀ ਮਿਲ ਜਾਂਦਾ ਹੈ। ਇਸ ਹੀਰੇ ਨੂੰ ਲੋਕ ਬਾਬਰ ਦਾ ਹੀਰਾ ਵੀ ਕਹਿਣ ਲੱਗ ਜਾਂਦੇ ਨੇ, ਕਿਉਂਕਿ ਉਸ ਵਕਤ ਇਸ ਹੀਰੇ ਦਾ ਕੋਈ ਨਾਮ ਨਹੀਂ ਸੀ। ਫਿਰ ਬਾਬਰ ਦੀ ਮੌਤ ਤੋਂ ਬਾਅਦ ਇਹ ਹੀਰਾ ਹਮਾਯੂੰ ਕੋਲ ਚਲਾ ਜਾਂਦਾ ਏ, ਪਰ ਬਾਬਰ ਦੀ ਫੌਜ ਦਾ ਕਮਾਂਡਰ ਸ਼ੇਰ ਸ਼ਾਹ ਸੂਰੀ ਦਸ ਸਾਲ ਬਾਅਦ ਹਮਾਯੂੰ ਨੂੰ ਹਰਾ ਦਿੰਦਾ ਏ। ਹਮਾਯੂੰ ਨੂੰ ਫਿਰ ਜੰਗ ਦਾ ਮੈਦਾਨ ਛੱਡ ਕੇ ਭੱਜਣਾ ਪੈ ਗਿਆ ਸੀ। ਭਾਰਤ ਤੋਂ ਬਾਹਰ ਈਰਾਨ ਵੱਲ ਚਲਿਆ ਜਾਂਦਾ ਹੈ ਹਮਾਯੂੰ ਭੱਜ ਭੱਜ ਕੇ ਸ਼ਾਹ ਤਮਸਪ ਕੋਲ। ਹਮਾਯੂੰ ਦੀ ਸਭ ਤੋਂ ਵੱਧ ਈਰਾਨ ਵਿੱਚ ਮਦਦ ਸ਼ਾਹ ਤਮਸਪ ਨੇ ਹੀ ਕੀਤੀ ਸੀ। ਉੱਥੇ ਹੀ ਇਸ ਨੇ ਫੌਜ ਤਿਆਰ ਕੀਤੀ, ਪੂਰਾ ਤਗੜਾ ਹੋ ਕੇ ਇਸ ਨੇ ਭਾਰਤ ਉੱਤੇ ਦੁਬਾਰਾ ਹਮਲਾ ਕੀਤਾ ਤੇ ਭਾਰਤ ਜਿੱਤ ਲਿਆ। ਪਰ ਹਿਮਾਯੂੰ kohinoor ਹੀਰਾ ਭਾਰਤ ਵਿੱਚ ਆਉਣ ਤੋਂ ਪਹਿਲਾਂ ਹੀ ਆਪਣੇ ਸਾਥੀ ਸ਼ਾਹ ਤਮਸਪ ਨੂੰ ਗਿਫਟ ਕਰ ਆਉਂਦਾ ਏ। ਪਰ ਈਰਾਨ ਦਾ ਬਾਦਸ਼ਾਹ ਸ਼ਾਹ ਤਮਸਪ ਦੋਸਤੀ ਕਰਨਾ ਚਾਹੁੰਦਾ ਸੀ ਭਾਰਤ ਦੇ ਦੱਖਣ ਵਿੱਚ ਮੌਜੂਦ ਅਹਿਮਦਨਗਰ ਦੇ ਸੁਲਤਾਨ ਨਾਲ।
ਉਸ ਨੂੰ ਖੁਸ਼ ਕਰਨ ਲਈ ਉਹ ਹੀਰਾ ਉਸ ਨੂੰ ਦੇਣ ਦਾ ਫੈਸਲਾ ਕਰਦਾ ਹੈ। ਸ਼ਾਹ ਤਮਸਪ ਫਿਰ ਇੱਕ ਵਿਸ਼ੇਸ਼ ਦੂਤ ਨੂੰ ਚੁਣਦਾ ਹੈ ਜੋ ਹੀਰਾ ਈਰਾਨ ਤੋਂ ਭਾਰਤ ਲੈ ਕੇ ਜਾਵੇ, ਪਰ ਉਹ ਦੂਤ ਕਿਤੇ ਰਾਹ ਵਿੱਚ ਹੀ ਗਾਇਬ ਹੋ ਗਿਆ, ਪਤਾ ਹੀ ਨਹੀਂ ਚੱਲਦਾ ਕਿ ਦੂਤ ਕਿੱਧਰ ਗਿਆ। ਬਹੁਤ ਛਾਣਬੀਣ ਕੀਤੀ ਗਈ ਪਰ ਨਹੀਂ, ਉਹ ਦੂਤ ਨਹੀਂ ਮਿਲਦਾ। ਉਸ ਨਾਲ ਉਹ ਬੇਸ਼ਕੀਮਤੀ ਹੀਰਾ ਵੀ ਗਾਇਬ ਹੋ ਗਿਆ ਸੀ। ਗਾਇਬ ਹੋਣ ਤੋਂ ਸੌ ਸਾਲ ਬਾਅਦ ਇਹ ਹੀਰਾ ਭਾਰਤ ਦੇ ਕਰਨਾਟਕਾ ਵਿੱਚ ਮੀਰ ਜੁਮਲਾ ਨਾਂ ਦੇ ਇੱਕ ਹੀਰਿਆਂ ਦੇ ਵਪਾਰੀ ਕੋਲ ਦੇਖਿਆ ਜਾਂਦਾ ਹੈ। ਇਸ ਵਕਤ ਇਸ ਹੀਰੇ ਨੂੰ ਦੇਖਣ ਵਾਲੇ ਲੋਕ ਮਰ ਚੁੱਕੇ ਸਨ। ਲੋਕਾਂ ਦੇ ਜ਼ਿਹਨ ਵਿੱਚੋਂ ਵੀ ਇਹ ਹੀਰਾ ਮਿਟ ਚੁੱਕਿਆ ਸੀ। ਮੀਰ ਜੁਮਲਾ ਬਹੁਤ ਅਮੀਰ ਵਪਾਰੀ ਸੀ, ਬਹੁਤ ਵੱਡਾ ਹੀਰਿਆਂ ਦਾ ਵਪਾਰ ਕਰਦਾ ਸੀ, ਪਰ ਫਿਰ ਉਸ ਨੂੰ ਡਰ ਲੱਗਣ ਲੱਗ ਪਿਆ ਕਿ ਉੱਥੋਂ ਦੇ ਕਰਨਾਟਕਾ ਦੇ ਹੁਕਮਰਾਨ ਉਸ ਦੀ ਜਾਇਦਾਦ ਹੜੱਪ ਲੈਣਗੇ, ਪਰ ਦੂਜੇ ਪਾਸੇ ਉਹਨਾਂ ਨੂੰ ਵੀ ਡਰ ਸੀ ਕਿ ਇੰਨਾ ਤਗੜਾ ਬੰਦਾ ਸਾਨੂੰ ਥੱਲੇ ਸੁੱਟੇਗਾ। ਤਾਂ ਮੀਰ ਜੁਮਲਾ ਦਿੱਲੀ ਸ਼ਾਹਜਹਾਨ ਕੋਲ ਗਿਆ। ਨਜ਼ਰਾਨੇ ਦੇ ਤੌਰ ਤੇ ਮੀਰ ਜੁਮਲਾ ਨੇ ਇਹ ਹੀਰਾ ਸ਼ਾਹਜਹਾਨ ਨੂੰ ਦੇ ਦਿੱਤਾ। ਇਸ ਹੀਰੇ ਦੀ ਖਬਰ ਜਦੋਂ ਮੁਗਲ ਦਰਬਾਰ ਵਿੱਚ ਮਿਲੀ ਤਾਂ ਉੱਥੋਂ ਦੇ ਸਿਆਣੇ ਲੋਕਾਂ ਨੇ ਇਹ ਕਿਹਾ ਕਿ ਇਹ ਹੀਰਾ ਉਹੀ ਏ ਜੋ ਅੱਜ ਤੋਂ ਸੌ ਸਾਲ ਪਹਿਲਾਂ ਬਾਬਰ ਦਾ ਹੀਰਾ ਗੁੰਮ ਹੋਇਆ ਸੀ। ਇਹ ਵੱਡਾ ਚਮਕਦਾਰ ਹੀਰਾ ਆਪਣੀ ਚਮਕ ਨਾਲ ਸਭ ਨੂੰ ਹੈਰਾਨ ਕਰ ਦਿੰਦਾ ਸੀ, ਸਭ ਦੇ ਹੋਸ਼ ਉਡਾ ਦਿੰਦਾ ਸੀ। ਫਿਰ ਸ਼ਾਹਜਹਾਨ ਦੀ ਮੌਤ ਤੋਂ ਬਾਅਦ ਇਹ ਹੀਰਾ ਫਿਰ ਉਸਦੇ ਪੁੱਤ ਔਰੰਗਜ਼ੇਬ ਕੋਲ ਪਹੁੰਚਦਾ ਹੈ। ਔਰੰਗਜ਼ੇਬ ਇਸ ਹੀਰੇ ਨੂੰ ਹੋਰ ਤਰਾਸ਼ਣ ਲਈ, ਹੋਰ ਚਮਕਾਉਣ ਲਈ ਬਾਹਰੋਂ ਬੁਲਾਉਂਦਾ ਹੈ ਹੋਟੈਂਸ ਬੋਰਜੀਆ ਨੂੰ, ਪਰ ਬੋਰਜੀਆ ਕੋਲੋਂ ਉਹ ਹੀਰਾ ਤਰਾਸ਼ਦੇ ਵੇਲੇ ਟੁੱਟ ਜਾਂਦਾ ਹੈ। ਇਹ ਹੀਰਾ ਫਿਰ ਚਾਰ ਗੁਣਾ ਛੋਟਾ ਹੋ ਜਾਂਦਾ ਹੈ ਪਹਿਲਾਂ ਨਾਲੋਂ। ਬੋਰਜੀਆ ਪੂਰੀ ਤਰ੍ਹਾਂ ਡਰ ਜਾਂਦਾ ਹੈ, ਪਰ ਉਹ ਇਸ ਹੀਰੇ ਨੂੰ ਤਰਾਸ਼ਦਾ ਹੈ। ਉੱਥੇ ਹੀ ਔਰੰਗਜ਼ੇਬ ਬੜਾ ਉਤਸ਼ਾਹਿਤ ਸੀ ਇਸ ਹੀਰੇ ਦੀ ਹੋਰ ਚਮਕ ਦੇਖਣ ਲਈ, ਕਿਉਂਕਿ ਉਹ ਹੀਰਿਆਂ ਨੂੰ ਬੜਾ ਪਿਆਰ ਕਰਦਾ ਸੀ। ਪਰ ਜਦੋਂ ਬੋਰਜੀਆ ਸੱਤ ਸੌ ਤਰਾਨਵੇਂ ਕੈਰੇਟ ਦਾ ਹੀਰਾ ਇੱਕ ਸੌ ਛਿਆਸੀ ਕੈਰੇਟ ਵਿੱਚ ਲਿਆਉਂਦਾ ਏ ਤਾਂ ਔਰੰਗਜ਼ੇਬ ਗੁੱਸੇ ਨਾਲ ਲਾਲ ਪੀਲਾ ਹੋ ਜਾਂਦਾ ਏ ਤੇ ਉਸ ਦੀ ਸਾਰੀ ਜਾਇਦਾਦ ਹੜੱਪ ਕੇ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੰਦਾ ਏ। ਪਰ ਉਹ ਹੀਰਾ ਹਜੇ ਵੀ ਬਹੁਤ ਸੁੰਦਰ ਤੇ ਬਹੁਤ ਖਾਸ ਸੀ। ਔਰੰਗਜ਼ੇਬ ਫਿਰ ਸ਼ਾਹਜਹਾਨ ਵੱਲੋਂ ਬਣਵਾਏ ਗਏ ਤਖਤੇ ਤਾਊਸ, ਜਿਸ ਨੂੰ ਮਯੂਰ ਸਿੰਘਾਸਨ ਵੀ ਕਿਹਾ ਜਾਂਦਾ ਏ, ਉਸ ਉੱਤੇ ਇਸ ਹੀਰੇ ਨੂੰ ਜੜਵਾ ਦਿੰਦਾ ਏ। ਇਸ ਤਖਤ ਨੂੰ ਬਣਾਉਣ ਲਈ ਗਿਆਰਾਂ ਸੌ ਕਿਲੋ ਸੋਨਾ ਲੱਗਾ ਹੋਇਆ ਸੀ। ਫਿਰ ਔਰੰਗਜ਼ੇਬ ਤੋਂ ਬਾਅਦ ਉਸ ਦਾ ਵੀ ਪੁੱਤ ਬਹਾਦਰ ਸ਼ਾਹ ਇਸ ਹੀਰੇ ਦਾ ਵਾਰਿਸ ਬਣ ਜਾਂਦਾ ਏ। ਬਹਾਦਰ ਸ਼ਾਹ ਤੋਂ ਹੁੰਦਾ ਹੋਇਆ ਇਹ ਹੀਰਾ ਪਹੁੰਚਦਾ ਏ ਮੁਹੰਮਦ ਸ਼ਾਹ ਰੰਗੀਲਾ ਕੋਲ। ਪਰ ਮੁਗਲ ਸਾਮਰਾਜ ਦੀਆਂ ਨੀਹਾਂ ਔਰੰਗਜ਼ੇਬ ਦੇ ਟਾਈਮ ਤੋਂ ਹਿੱਲਣੀਆਂ ਸ਼ੁਰੂ ਹੋ ਗਿਆ ਸੀ ਤੇ ਹੁਣ ਉਹ ਟਾਈਮ ਆਉਣ ਵਾਲਾ ਸੀ ਕਿ ਜਦ ਇਹ ਹੀਰਾ ਹੁਣ ਮੁਗਲਾਂ ਦੇ ਹੱਥਾਂ ਵਿੱਚੋਂ ਜਾਣ ਵਾਲਾ ਸੀ। ਤੇ ਇਦਾਂ ਹੀ ਹੋਇਆ। ਫਿਰ ਅਠਾਰਵੀਂ ਸਦੀ ਵਿੱਚ ਆਉਂਦਾ ਏ ਨਾਦਰ ਸ਼ਾਹ। ਨਾਦਰ ਸ਼ਾਹ ਆਪਣੀ ਡੇਢ ਲੱਖ ਦੀ ਫੌਜ ਨਾਲ ਰੰਗੀਲੇ ਦੀ ਦਸ ਲੱਖ ਫੌਜ ਨੂੰ ਹਰਾ ਦਿੰਦਾ ਏ। ਦਿੱਲੀ ਦੇ ਤੀਹ ਹਜ਼ਾਰ ਲੋਕਾਂ ਨੂੰ ਇੱਕ ਦਿਨ ਵਿੱਚ ਮਾਰ ਕੇ ਨੱਬੇ ਕਰੋੜ ਦਾ ਖਜ਼ਾਨਾ ਦਿੱਲੀ ਤੋਂ ਬਾਹਰ ਲੈ ਜਾਂਦਾ। ਇਸ ਹੀਰੇ ਨੂੰ ਰੰਗੀਲੇ ਨੇ ਆਪਣੀ ਪੱਗ ਵਿੱਚ ਲੁਕੋਇਆ ਹੋਇਆ ਸੀ। ਜਦ ਨਾਦਰ ਸ਼ਾਹ ਨੂੰ ਇਸ ਦਾ ਪਤਾ ਚੱਲਦਾ ਹੈ ਤਾਂ ਉਸਨੇ ਬੜੀ ਹੀ ਚਲਾਕੀ ਨਾਲ ਉਸ ਹੀਰੇ ਨੂੰ ਕਢਵਾਇਆ। ਜਦ ਨਾਦਰ ਸ਼ਾਹ ਪਹਿਲੀ ਵਾਰ ਉਸ ਹੀਰੇ ਨੂੰ ਦੇਖਦਾ ਹੈ ਤਾਂ ਹੀਰੇ ਦੀ ਚਮਕ ਵੇਖ ਕੇ ਉਸ ਦੀਆਂ ਅੱਖਾਂ ਬਸ ਉਸ ਹੀਰੇ ਤੇ ਹੀ ਰਹਿ ਜਾਂਦੀਆਂ ਨੇ। ਉਸ ਵਕਤ ਨਾਦਰ ਸ਼ਾਹ ਦੇ ਮੂੰਹ ਵਿੱਚੋਂ ਸਿਰਫ ਇੱਕੋ ਸ਼ਬਦ ਨਿਕਲਿਆ ਸੀ, koh e noor, ਜੋ ਇੱਕ ਫਾਰਸੀ ਦਾ ਸ਼ਬਦ ਹੈ।
ਇਸ ਵਿੱਚ ਕੋਹ ਦਾ ਮਤਲਬ ਹੈ ਪਹਾੜ ਤੇ ਨੂਰ ਦਾ ਮਤਲਬ ਹੈ ਰੋਸ਼ਨੀ, ਜਾਣੀ ਰੋਸ਼ਨੀ ਦਾ ਪਹਾੜ। ਇਸ ਹੀਰੇ ਨੂੰ ਹੁਣ ਕਈ ਸੌ ਸਾਲ ਬਾਅਦ ਨਾਮ ਮਿਲ ਗਿਆ ਸੀ kohinoor. Kohinoor ਦੀ ਚਮਕ ਸ਼ੁਰੂ ਤੋਂ ਹੀ ਕਾਇਮ ਰਹੀ ਹੈ। ਕੋਹਿਨੂਰ ਨਾਦਰ ਸ਼ਾਹ ਨੂੰ ਮਿਲਣ ਤੋਂ ਸੱਤ ਸਾਲ ਬਾਅਦ ਹੀ ਸੁੱਤੇ ਪਏ ਨਾਦਰ ਸ਼ਾਹ ਦਾ ਗਲਾ ਵੱਢ ਦਿੱਤਾ ਗਿਆ। ਇਸ ਤੋਂ ਬਾਅਦ ਕੋਹਿਨੂਰ ਉਸਦੇ ਭਤੀਜੇ ਅਲੀ ਸ਼ਾਹ ਕੋਲ ਆਉਂਦਾ ਏ, ਪਰ ਅਲੀ ਸ਼ਾਹ ਨੂੰ ਵੀ ਉਸ ਹੀਰੇ ਲਈ ਕੈਦ ਕਰ ਲਿਆ ਜਾਂਦਾ ਏ ਤੇ ਉਸ ਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਨੇ। ਫਿਰ ਕੋਹਿਨੂਰ ਆਉਂਦਾ ਏ ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਮਿਰਜ਼ਾ ਕੋਲ। ਉਸ ਨੂੰ ਉਸ ਦਾ ਸਾਥੀ ਹੀ ਉਸ ਹੀਰੇ ਲਈ ਕੈਦ ਕਰ ਲੈਂਦਾ ਹੈ ਤੇ ਉਸ ਦੇ ਉੱਤੇ ਗਰਮ ਲੋਹਾ ਪਿਘਲਾ ਕੇ ਪਾਇਆ ਜਾਂਦਾ ਏ। ਪਰ ਸ਼ਾਹਰੁਖ ਮਿਰਜ਼ਾ ਨੇ ਪਹਿਲਾਂ ਹੀ ਕੋਹਿਨੂਰ ਨਾਦਰ ਸ਼ਾਹ ਦੇ ਵਫਾਦਾਰ ਸਿਪਾਹੀ ਅਹਿਮਦ ਸ਼ਾਹ ਅਬਦਾਲੀ ਨੂੰ ਸੌਂਪ ਦਿੱਤਾ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਅੱਠ ਹਮਲੇ ਕੀਤੇ ਸਨ ਤੇ ਹਰ ਹਮਲੇ ਵਿੱਚ ਉਸ ਦੀ ਬਾਂਹ ਤੇ ਬੰਨਿਆ ਹੁੰਦਾ ਸੀ ਉਹ ਹੀਰਾ। ਕੋਈ ਵੀ ਅਹਿਮਦ ਸ਼ਾਹ ਅਬਦਾਲੀ ਤੋਂ ਉਹ ਹੀਰਾ ਖੋਹ ਨਹੀਂ ਸਕਿਆ। ਇਸ ਦੀ ਮੌਤ ਤੋਂ ਬਾਅਦ ਫਿਰ ਕੋਹਿਨੂਰ ਉਸ ਦੇ ਪੁੱਤਰ ਤੈਮੂਰ ਕੋਲ, ਉਸ ਦੀ ਵੀ ਮੌਤ ਤੋਂ ਬਾਅਦ ਫਿਰ ਹੀਰਾ ਉਸ ਦੇ ਵੀ ਪੁੱਤਰ ਸ਼ਾਹਜਬਾਨ ਨੂੰ ਮਿਲਦਾ ਹੈ। ਇਹ ਹੀਰਾ ਸ਼ਾਹਜਬਾਨ ਲਈ ਵੀ ਮੁਸੀਬਤਾਂ ਹੀ ਲੈ ਕੇ ਆਉਂਦਾ ਹੈ। ਸ਼ਾਹਜਬਾਨ ਨੂੰ ਇੱਕ ਕਿਲੇ ਵਿੱਚ ਧੋਖੇ ਨਾਲ ਕੈਦ ਕਰ ਲਿਆ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਹੀ ਸ਼ਾਹਜਬਾਨ ਨੇ ਉਸ ਕਿਲੇ ਦੀ ਇੱਕ ਦੜਾੜ ਵਿੱਚ ਉਸ ਹੀਰੇ ਨੂੰ ਲੁਕਾ ਦਿੱਤਾ ਸੀ। ਫਿਰ ਸ਼ਾਹਜਬਾਨ ਨੂੰ ਤਸੀਹੇ ਦਿੱਤੇ ਜਾਂਦੇ ਨੇ ਕਿ ਹੀਰਾ ਇਹ ਸਾਨੂੰ ਦੇ ਦੇਵੇ। ਇਹ ਗੱਲ ਸ਼ਾਹਜਬਾਨ ਦੇ ਜਦ ਛੋਟੇ ਭਰਾ ਨੂੰ ਪਤਾ ਲੱਗੀ ਤਾਂ ਉਹ ਉਸ ਕਿਲੇ ਉੱਤੇ ਹਮਲਾ ਕਰ ਦਿੰਦਾ ਹੈ। ਜਿਸ ਨੇ ਕੈਦ ਕੀਤਾ ਸੀ ਉਸ ਨੂੰ ਮਾਰ ਦਿੱਤਾ ਗਿਆ ਤੇ ਪੂਰੇ ਕਿਲੇ ਵਿੱਚ ਕੋਹਿਨੂਰ ਨੂੰ ਲੱਭਿਆ ਗਿਆ, ਪਰ ਨਹੀਂ, ਕਿਸੇ ਨੂੰ ਉਹ ਹੀਰਾ ਨਹੀਂ ਮਿਲਦਾ, ਜਿਸ ਕਾਰਨ ਸ਼ਾਹ ਸ਼ੁਜਾ ਨੇ ਉਸ ਕਿਲੇ ਨੂੰ ਢਹਿ ਢੇਰੀ ਕਰ ਦਿੱਤਾ। ਇਸ ਸਮੇਂ ਤੋਂ ਬਾਅਦ ਇਹ ਬੇਸ਼ਕੀਮਤੀ ਹੀਰਾ ਇੱਟਾਂ ਦੇ ਥੱਲੇ ਹਨੇਰੇ ਵਿੱਚ ਪਿਆ ਹੋਇਆ ਸੀ, ਜਿਸ ਪਿੱਛੇ ਕਈ ਬਾਦਸ਼ਾਹ ਲੜ ਲੜ ਕੇ ਮਰ ਗਏ। ਹੁਣ ਉਸ ਉੱਪਰ ਕਈ ਹਜ਼ਾਰਾਂ ਲੋਕ ਲੰਘ ਰਹੇ ਨੇ। ਫਿਰ ਇੱਕ ਦਿਨ ਇੱਕ ਮੌਲਵੀ ਉਸ ਢਹਿ ਢੇਰੀ ਹੋਏ ਕਿਲੇ ਕੋਲੋਂ ਲੰਘ ਰਿਹਾ ਸੀ। ਇੱਕ ਚਮਕਦਾ ਪੱਥਰ ਵੇਖਦਾ ਹੋਇਆ ਉਸ ਨੂੰ ਚੁੱਕ ਲੈਂਦਾ ਏ ਤੇ ਆਪਣੇ ਨਾਲ ਲੈ ਜਾਂਦਾ ਏ। ਉਸ ਨੂੰ ਤਾਂ ਇਸ ਬੇਸ਼ਕੀਮਤੀ ਹੀਰੇ ਦੀ ਕੀਮਤ ਦਾ ਕੋਈ ਅੰਦਾਜ਼ਾ ਤੱਕ ਨਹੀਂ ਸੀ। ਉਹ ਮੌਲਵੀ ਤਾਂ ਇਸ ਨੂੰ ਪੇਪਰ ਵੇਟ ਦੀ ਤਰ੍ਹਾਂ ਵਰਤਦਾ ਏ। ਇਹ ਗੱਲ ਫਿਰ ਉੜਦੀ ਉੜਦੀ ਸ਼ਾਹ ਸ਼ੁਜਾ ਕੋਲ ਗਈ। ਉਸ ਦੇ ਸਿਪਾਹੀ ਉੱਥੇ ਗਏ ਤੇ ਹੀਰਾ ਚੱਕ ਲਿਆਏ। ਜਦ ਇਹ ਹੀਰਾ ਸ਼ਾਹ ਸ਼ੁਜਾ ਨੂੰ ਮਿਲਿਆ ਤਾਂ ਉਹ ਪੂਰਾ ਖੁਸ਼ ਹੋ ਗਿਆ ਕਿ ਹੁਣ ਮੈਂ ਕਰੂੰਗਾ ਪੂਰੀ ਦੁਨੀਆ ਤੇ ਰਾਜ। ਪਰ ਹੁਣ ਤੱਕ ਜਿੰਨੇ ਵੀ ਰਾਜੇ ਇਸ ਨੂੰ ਪਾਉਣਾ ਚਾਹੁੰਦੇ ਸੀ ਉਹ ਸਾਰੇ ਕੰਗਾਲ ਹੋ ਗਏ। ਤਾਂ ਇੱਕ ਵਾਰ ਫੇਰ ਸ਼ਾਹ ਸ਼ੁਜਾ ਨਾਲ ਉਹ ਹਾਦਸਾ ਹੋ ਗਿਆ। ਪੂਰੀ ਤਰ੍ਹਾਂ ਕੰਗਾਲ ਹੋ ਗਿਆ ਸੀ ਸ਼ਾਹ ਸ਼ੁਜਾ, ਜਿਸ ਕਾਰਨ ਉਸ ਨੂੰ ਫਿਰ ਭੱਜਣਾ ਪੈ ਜਾਂਦਾ ਏ। ਰਸਤੇ ਵਿੱਚ ਧੋਖੇ ਨਾਲ ਅਤੇ ਮੁਹੰਮਦ ਉਸ ਨੂੰ ਕੈਦ ਕਰ ਲੈਂਦਾ ਏ, ਜੋ ਕਸ਼ਮੀਰ ਦਾ ਰਾਜਾ ਸੀ। ਫਿਰ ਉਹ ਰਾਜਾ ਉਸ ਕੋਲੋਂ ਕੋਹਿਨੂਰ ਦੀ ਮੰਗ ਕਰਦਾ ਹੈ, ਪਰ ਕੋਹਿਨੂਰ ਹੀਰਾ ਉਸ ਕੋਲ ਹੁੰਦਾ ਹੀ ਨਹੀਂ, ਬਲਕਿ ਉਹ ਕੋਹਿਨੂਰ ਉਸ ਦੀ ਘਰਵਾਲੀ ਵਫਾ ਬੇਗਮ ਕੋਲ ਸੀ। ਜਦ ਵਫਾ ਬੇਗਮ ਨੂੰ ਇਹ ਖਬਰ ਪਤਾ ਲੱਗੀ ਤਾਂ ਉਹ ਜਾਂਦੀ ਏ ਸਿੱਧਾ ਲਾਹੌਰ ਦਰਬਾਰ ਏ khalsa maharaja ranjit singh ਕੋਲ। ਉੱਥੇ ਵਫਾ ਬੇਗਮ ਨੇ ਪੂਰੀ ਦਾਸਤਾਨ ਸੁਣਾਈ, ਜਿਸ ਕਾਰਨ maharaja ranjit singh ਖੜੇ ਹੋ ਜਾਂਦੇ ਨੇ ਤੇ ਜਰਨੈਲ ਤੇ ਫੌਜ ਨੂੰ ਤਿਆਰ ਕਰਦੇ ਹਨ। ਇਸ ਵਿੱਚ ਹੀ ਵਫਾ ਬੇਗਮ ਨੇ ਵਾਅਦਾ ਵੀ ਕੀਤਾ ਸੀ ਕਿ ਤੁਸੀਂ ਸ਼ਾਹ ਸ਼ੁਜਾ ਨੂੰ ਜੇ ਛਡਾ ਲਵੋ ਤਾਂ ਤੁਹਾਨੂੰ ਮੈਂ ਬੇਸ਼ਕੀਮਤੀ ਹੀਰਾ ਕੋਹਿਨੂਰ ਦਵਾਂਗੀ। ਜਦ maharaja ranjit singh ਨੇ ਅਤਾ ਮੁਹੰਮਦ ਉੱਤੇ ਹਮਲਾ ਕੀਤਾ ਤੇ ਸ਼ਾਹ ਸ਼ੁਜਾ ਨੂੰ ਛਡਾ ਲਿਆਂਦਾ ਤਾਂ ਵਫਾ ਬੇਗਮ ਦਾ ਮਨ ਬੇਈਮਾਨ ਹੋ ਜਾਂਦਾ ਏ। ਤਾਂ ਫਿਰ ਉਹ ਦੋਵੇਂ ਕਹਿੰਦੇ ਕਿ ਸਾਡੇ ਕੋਲ ਕੋਈ ਹੀਰਾ ਹੈਗਾ ਹੀ ਨਹੀਂ। maharaja ranjit singh ਜੀ ਕਹਿੰਦੇ ਕਿ ਤੁਸੀਂ ਸਾਡੀ ਸ਼ਰਨ ਵਿੱਚ ਹੋ, ਜੇ ਅਸੀਂ ਚਾਹੀਏ ਤੇ ਤੁਹਾਨੂੰ ਹੁਣੇ ਹੀ ਕੈਦ ਕਰਕੇ ਤੁਹਾਡੇ ਕੋਲੋਂ ਉਹ ਹੀਰਾ ਲੈ ਸਕਦੇ ਹਾਂ, ਪਰ ਨਹੀਂ, ਸਾਡੇ ਧਰਮ ਨੇ ਸਾਨੂੰ ਇਹ ਨਹੀਂ ਸਿਖਾਇਆ। ਕਈ ਦਿਨ ਫਿਰ maharaja ranjit singh ਤੇ ਸ਼ਾਹ ਸ਼ੁਜਾ ਵਿੱਚ ਮੀਟਿੰਗ ਵੀ ਚੱਲੀ। ਕਈ ਵਾਰ ਉਹਨਾਂ ਨੇ ਚਲਾਕੀਆਂ ਵੀ ਕੀਤੀਆਂ, ਪਰ ਆਖਰ ਵਿੱਚ ਹੀਰਾ ਉਹਨਾਂ ਨੂੰ ਦੇਣਾ ਹੀ ਪਿਆ। maharaja ranjit singh ਸਿਰਫ ਉਹੀ ਹੀਰੇ ਨਾਲ ਸਭ ਤੋਂ ਵੱਧ ਪਿਆਰ ਕਰਦੇ ਸੀ। ਉਹਨਾਂ ਨੇ ਪਹਿਲੇ ਦਿਨ kohinoor ਨੂੰ ਆਪਣੀ ਪੱਗ ਉੱਤੇ ਸਜਾਇਆ ਤੇ ਪੂਰੇ ਸ਼ਹਿਰ ਲਾਹੌਰ ਵਿੱਚ ਘੁਮਾਇਆ। maharaja ranjit singh ਆਪਣੀ ਸੱਜੀ ਬਾਂਹ ਉੱਤੇ kohinoor ਨੂੰ ਲਗਾਇਆ ਕਰਦੇ ਸਨ। maharaja ranjit singh ਨੇ ਉਸ ਨੂੰ ਕਦੀ ਵੀ ਇੱਕ ਕਿਲ੍ਹੇ ਵਿੱਚ ਨਹੀਂ ਸੀ ਰੱਖਿਆ, ਕਿਉਂਕਿ ਉਹਨਾਂ ਨੂੰ ਇਸ ਹੀਰੇ ਦਾ ਪੂਰਾ ਇਤਿਹਾਸ ਪਤਾ ਸੀ ਕਿ ਕਿੰਨੇ ਹੀ ਬਾਦਸ਼ਾਹ ਇਸ ਹੀਰੇ ਪਿੱਛੇ ਮਾਰੇ ਗਏ ਹਨ। ਇਸ ਲਈ ਉਹ ਕਈ ਖਾਸ ਮੌਕੇ ਤੇ ਹੀ ਇਸ kohinoor ਨੂੰ ਸਜਾਉਂਦੇ ਸਨ। ਇਹ ਹੀਰਾ ਇੱਕ ਕਿਲ੍ਹੇ ਤੋਂ ਦੂਜੇ ਕਿਲ੍ਹੇ ਨਾਲ ਬਹੁਤ ਹੀ ਚਤੁਰਾਈ ਵਿੱਚ ਤੇ ਸਾਵਧਾਨੀ ਨਾਲ ਭੇਜਿਆ ਜਾਂਦਾ ਸੀ। ਇਸ ਵਿੱਚ ਹੀ ਅੰਗਰੇਜ਼ਾਂ ਨੂੰ ਵੀ ਇਸ ਹੀਰੇ ਦਾ ਪਤਾ ਲੱਗ ਗਿਆ ਤਾਂ ਅੰਗਰੇਜ਼ ਕਹਿੰਦੇ ਸਨ ਕਿ ਇਹ ਹੀਰਾ ਹੁਣ ਕਿਤੇ ਵੀ ਨਹੀਂ ਜਾਣਾ ਚਾਹੀਦਾ, ਇਹ ਸਿੱਧਾ ਸਾਡੇ ਕੋਲ ਹੀ ਆਵੇਗਾ। sher e punjab ਦੀ ਮੌਤ ਪਿੱਛੋਂ ਉਹਨਾਂ ਦੇ ਪੁੱਤਰ ਖੜਕ ਸਿੰਘ ਨੂੰ ਗੱਦੀ ਦਾ ਹੱਕਦਾਰ ਬਣਾਇਆ ਗਿਆ। ਇਹ ਹੀਰਾ ਫਿਰ ਉਹਨਾਂ ਦੇ ਹੱਕ ਵਿੱਚ ਆ ਗਿਆ, ਪਰ ਉਹਨਾਂ ਨੂੰ ਵੀ ਮਰਵਾ ਦਿੱਤਾ ਗਿਆ। ਫਿਰ ਉਹਨਾਂ ਦੇ ਵੀ ਪੁੱਤਰ ਨੌਨਿਹਾਲ ਨੂੰ ਰਾਜਾ ਬਣਾਇਆ ਗਿਆ, ਪਰ ਸਾਜ਼ਿਸ਼ ਨਾਲ ਉਹਨਾਂ ਨੂੰ ਵੀ ਮਰਵਾ ਦਿੱਤਾ ਗਿਆ। ਫਿਰ ਮਹਾਰਾਣੀ ਜਿੰਦਾ ਦੇ ਪੁੱਤ ਦਲੀਪ ਸਿੰਘ ਨੂੰ ਪੰਜ ਸਾਲ ਦੀ ਉਮਰ ਵਿੱਚ ਹੀ ਉੱਥੋਂ ਦਾ ਰਾਜਾ ਬਣਾ ਦਿੱਤਾ ਗਿਆ। khalsa ਰਾਜ ਉਸ ਵੇਲੇ ਤਕਰੀਬਨ ਪੂਰਾ ਹੀ ਖਤਮ ਹੋ ਗਿਆ ਸੀ। ਦਸ ਸਾਲ ਦੇ ਮਹਾਰਾਜਾ ਮਾਤਾ ਜਿੰਦ ਕੌਰ ਨਾਲੋਂ ਚਲਾਕੀ ਨਾਲ ਵੱਖ ਕਰ ਦਿੱਤਾ ਗਿਆ। ਅੰਗਰੇਜ਼ਾਂ ਦਾ ਉਸ ਵੇਲੇ ਪੰਜਾਬ ਉੱਤੇ ਰਾਜ ਹੋ ਗਿਆ ਸੀ। ਬਾਲਕ maharaja duleep singh ਕੋਲੋਂ ਧੋਖੇ ਨਾਲ ਸਾਈਨ ਕਰਵਾਏ, ਜਿਸ ਉੱਤੇ ਲਿਖਿਆ ਹੋਇਆ ਸੀ ਕਿ ਪੰਜਾਬ ਦਾ ਰਾਜ ਤੇ kohinoor ਅੰਗਰੇਜ਼ਾਂ ਨੂੰ ਸੌਂਪਿਆ ਜਾ ਰਿਹਾ ਹੈ। ਪੰਜਾਬ ਤੇ kohinoor ਫਿਰ ਸਿੱਖਾਂ ਕੋਲੋਂ ਖੋਹਿਆ ਗਿਆ। ਫਿਰ ਲਾਰਡ ਡਲਹੌਜ਼ੀ ਲਾਹੌਰ ਆਇਆ ਉਸ ਹੀਰੇ ਨੂੰ ਲੈਣ ਲਈ। ਜਿਸ ਜਹਾਜ਼ ਵਿੱਚ ਉਸ kohinoor ਨੂੰ ਰੱਖਿਆ ਗਿਆ ਸੀ, ਉਸ ਜਹਾਜ਼ ਉੱਪਰ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਲੋਕ ਬਿਮਾਰ ਹੋ ਗਏ। ਅਗਲੇ ਹਫ਼ਤੇ ਕੋਲਰਾ ਬਿਮਾਰੀ ਜਹਾਜ਼ ਉੱਤੇ ਫੈਲ ਗਈ। ਬਹੁਤ ਮੁਸ਼ਕਿਲਾਂ ਕਾਰਨ ਇਹ ਜਹਾਜ਼ ਅੱਧ ਰਸਤੇ ਤੱਕ ਪਹੁੰਚਿਆ। ਇਸ ਜਹਾਜ਼ ਵਿੱਚ ਕੈਪਟਨ ਤੋਂ ਇਲਾਵਾ ਕਿਸੇ ਨੂੰ ਪਤਾ ਨਹੀਂ ਸੀ ਕਿ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ ਇਸ ਜਹਾਜ਼ ਵਿੱਚ ਮੌਜੂਦ ਹੈ। ਫਿਰ ਕਿਸੇ ਤਰ੍ਹਾਂ ਅੰਗਰੇਜ਼ maharaja duleep singh ਤੇ ਹੀਰੇ ਨੂੰ ਇੰਗਲੈਂਡ ਲੈ ਕੇ ਗਏ। ਇੰਗਲੈਂਡ ਵਿੱਚ ਹਰ ਕੋਈ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ ਇਸ ਹੀਰੇ ਦਾ, ਪਰ ਕਈ ਲੋਕਾਂ ਨੇ ਇਸ ਨੂੰ ਖਰਾਬ ਤੇ ਘਸਮੈਲਾ ਹੀਰਾ ਵੀ ਕਿਹਾ। ਕਈ ਅਖਬਾਰਾਂ ਨੇ ਇਸ ਨੂੰ ਮਾਊਂਟੇਨ ਆਫ ਡਾਰਕ ਵੀ ਲਿਖਿਆ। ਉਸ ਵਕਤ kohinoor ਆਪਣੀ ਪੂਰੀ ਚਮਕ ਖੋ ਬੈਠਾ ਸੀ। ਦੇਖੋ, ਜਿਹੜਾ ਹੀਰਾ ਕਾਲੇ ਹਨੇਰੇ ਵਿੱਚ ਵੀ ਆਪਣੀ ਚਮਕ ਰੱਖਦਾ ਹੁੰਦਾ ਸੀ, ਉਹ ਹੁਣ ਚਮਕ ਹੀ ਨਹੀਂ ਰਿਹਾ ਹੁੰਦਾ। ਜਿਸ ਨੂੰ ਰੋਸ਼ਨੀ ਦਾ ਪਹਾੜ ਕਿਹਾ ਗਿਆ ਸੀ, ਫਿਰ ਉਹ ਡਲ ਹੋ ਗਿਆ ਬੁਰੇ ਤਰੀਕੇ ਨਾਲ। ਫਿਰ ਸ਼ਾਹੀ ਪਰਿਵਾਰ ਨੇ ਇਸ ਹੀਰੇ ਨੂੰ ਹੋਰ ਤਰਾਸ਼ਣ ਲਈ ਜੋਹਰੀਆਂ ਨੂੰ ਦਿੱਤਾ, ਪਰ kohinoor ਨੂੰ ਤਰਾਸ਼ਣ ਕਾਰਨ ਇਸ ਦਾ ਹੁਣ ਚਾਲੀ ਪਰਸੈਂਟ ਭਾਰ ਹੋਰ ਘੱਟ ਹੋ ਗਿਆ ਸੀ। ਜਿਹੜਾ ਕਦੀ ਸੱਤ ਸੌ ਤਰਾਨਵੇਂ ਕੈਰੇਟ ਦਾ ਹੁੰਦਾ ਸੀ, ਉਹ ਸਿਰਫ ਅੱਜ ਇੱਕ ਸੌ ਪੰਜ ਕੈਰੇਟ ਦਾ ਰਹਿ ਗਿਆ ਸੀ। ਕਿਹਾ ਜਾਂਦਾ ਹੈ ਕਿ ਇਹ kohinoor ਜਿਸ ਕੋਲ ਵੀ ਗਿਆ, ਉਸ ਕੋਲ ਰਾਜ ਤਾਂ ਆਇਆ, ਪਰ ਬਰਬਾਦੀ ਵੀ ਨਾਲ ਹੀ ਆ ਗਈ। ਖਲਜੀ, ਨਾਦਰ ਸ਼ਾਹ, ਅਬਦਾਲੀ, ਔਰੰਗਜ਼ੇਬ, ਤੈਮੂਰ ਸ਼ਾਹ, ਬਹਾਦਰ ਸ਼ਾਹ, ਸ਼ਾਹ ਸੁਜਾ, ਤੇ maharaja duleep singh ਤੇ ਖੜਕ ਸਿੰਘ, ਜਿਸ ਕੋਲ ਵੀ ਇਹ ਹੀਰਾ ਰਿਹਾ, ਉਹਨਾਂ ਨੇ ਰਾਜ ਤਾਂ ਕੀਤਾ ਪਰ ਆਖਰ ਨੂੰ ਬਰਬਾਦ ਹੋ ਗਏ। ਪਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਔਰਤ ਇਸ ਹੀਰੇ ਨੂੰ ਪਹਿਨੇਗੀ ਤਾਂ ਉਸ ਨੂੰ ਇਸ ਦਾ ਕੋਈ ਵੀ ਅਸਰ ਨਹੀਂ ਹੋਵੇਗਾ, ਜਿਸ ਕਾਰਨ ਇੰਗਲੈਂਡ ਵਿੱਚ ਜਦੋਂ ਦਾ ਇਹ ਹੀਰਾ ਗਿਆ ਹੈ, ਉਦੋਂ ਤੋਂ ਹੀ ਕੋਈ ਵੀ ਰਾਜੇ ਨੇ ਇਸ ਹੀਰੇ ਨੂੰ ਨਹੀਂ ਪਾਇਆ।